ਲੁਧਿਆਣਾ ਦੇ ਜਲੰਧਰ ਬਾਈਪਾਸ ਤੇ ਸਥਿਤ Eldeco estate ਦੀ ਜੇਕਰ ਗੱਲ ਕੀਤੀ ਜਾਏ ਤਾਂ ਆਏ ਦਿਨ ਹੀ ਇੱਥੇ ਵਾਰਦਾਤਾਂ ਜਿਹੜੀਆਂ ਨੇ ਹੁੰਦੀਆਂ ਨੇ। ਵਾਰਦਾਤਾਂ ਨੂੰ ਲੈ ਕੇ ਅਕਸਰ ਹੀ Eldeco estate ਜਿਹੜੀ ਹੈ ਸੁਰਖੀਆਂ ਦੇ ਵਿੱਚ ਬਣੀ ਰਹਿੰਦੀ ਹੈ ਤੇ ਹੁਣ ਚਰਚਾਵਾਂ ਜਿਹੜੀਆਂ ਨੇ ਇਹ ਦੇਖਣ ਨੂੰ ਮਿਲ ਰਹੀਆਂ ਨੇ ਕਿ ਲੋਕਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਮੈਨੇਜਮੈਂਟ ਜਿਹੜੀ ਹੈ ਇੱਕ ਸੁਰੱਖਿਅਤ ਮਾਹੌਲ ਦੇਣ ਦੇ ਵਿੱਚ ਕਿਤੇ ਨਾ ਕਿਤੇ ਨਾਕਾਮ ਹੁੰਦੀ ਹੋਈ ਨਜ਼ਰ ਆ ਰਹੀ ਹੈ। ਇਹ ਅਸੀਂ ਨਹੀਂ ਕਹਿ ਰਹੇ, ਬਲਕਿ ਲੋਕਾਂ ਦੇ ਵਿੱਚ ਲਗਾਤਾਰ ਹੀ ਇਸ ਗੱਲ ਦੀ ਚਰਚਾ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ ਕਿ Eldeco ਦੀ ਮੈਨੇਜਮੈਂਟ ਸਿਕਿਉਰ ਮਾਹੌਲ ਨਹੀਂ ਦੇ ਪਾ ਰਹੀ। ਲੋਕ ਜਿਹੜੇ ਨੇ ਉਹਨਾਂ ਨੂੰ ਰਹਿਣ ਦੇ ਲਈ ਇੱਕ ਸੁਰੱਖਿਅਤ ਮਾਹੌਲ ਜਿਹੜਾ ਉਸ ਦੀ ਲੋੜ ਹੁੰਦੀ ਹੈ, ਆਪਣੇ ਪਰਿਵਾਰ ਦੇ ਲਈ, ਬੱਚਿਆਂ ਦੇ ਲਈ ਇੱਕ ਸੁਰੱਖਿਅਤ ਮਾਹੌਲ ਦੀ ਕਾਮਨਾ ਜਿਹੜੀ ਹੈ ਲੋਕਾਂ ਦੇ ਵੱਲੋਂ ਕੀਤੀ ਜਾਂਦੀ ਹੈ, ਪਰ ਕਿਤੇ ਨਾ ਕਿਤੇ ਚਰਚਾਵਾਂ ਜਿਹੜੀਆਂ ਨੇ ਦੇਖਣ ਨੂੰ ਮਿਲ ਰਹੀਆਂ ਨੇ ਸਾਰੀਆਂ ਵਾਰਦਾਤਾਂ ਸਾਹਮਣੇ ਆਉਣ ਤੋਂ ਬਾਅਦ ਕਿ ਇੱਕ ਸੁਰੱਖਿਅਤ ਮਾਹੌਲ ਮੈਨੇਜਮੈਂਟ ਕਿਤੇ ਨਾ ਕਿਤੇ ਨਹੀਂ ਦੇ ਪਾ ਰਹੀ ਹੈ। ਵਾਰਦਾਤਾਂ ਜਿਹੜੀਆਂ ਨੇ ਅਕਸਰ ਹੀ ਗੇਟ ਦੇ ਉੱਪਰ, ਇਸ ਦੇ ਨਾਲ ਹੀ ਜਾਂ ਫਿਰ Eldeco estate ਦੇ ਅੰਦਰ ਵੀ ਅਕਸਰ ਹੀ ਵਾਰਦਾਤਾਂ ਜਿਹੜੀਆਂ ਨੇ ਹੁੰਦੀਆਂ ਨੇ। ਹਾਈਵੇ ਤੇ ਹੋਣ ਦੇ ਬਾਵਜੂਦ ਵੀ ਵਾਰਦਾਤਾਂ ਜਿਹੜੀਆਂ ਨੇ ਅਕਸਰ ਹੀ ਬਦਮਾਸ਼ਾਂ ਦੇ ਵੱਲੋਂ ਵੱਡੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ। ਤੇ ਇੱਕ ਹੋਰ ਮਾਮਲਾ ਜਿਹੜਾ ਹੈ ਬੀਤੇ ਦਿਨ ਦਾ ਸਾਹਮਣੇ ਆ ਰਿਹਾ, ਜਿੱਥੇ ਸਿਕਿਉਰਿਟੀ ਗਾਰਡ ਦੇ ਉੱਪਰ ਹਮਲਾ ਕੀਤਾ ਗਿਆ, ਜਿਸ ਦੇ ਮਗਰੋਂ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਚਰਚਾ ਦੇਖਣ ਨੂੰ ਮਿਲ ਰਹੀ ਕਿ ਜੇਕਰ ਸਿਕਿਉਰਿਟੀ ਗਾਰਡ ਹੀ ਸੁਰੱਖਿਅਤ ਨਹੀਂ ਹੈ ਤਾਂ ਲੋਕਾਂ ਦੀ ਸੁਰੱਖਿਆ ਉਸ ਦੇ ਵੱਲੋਂ ਕਿਵੇਂ ਕੀਤੀ ਜਾਏਗੀ। ਤਾਂ ਇਹ ਵੀ ਖਾਸ ਤੌਰ ਤੇ ਦੱਸ ਦਈਏ ਕਿ ਇੱਕ ਨਵੀਂ ਟਾਊਨਸ਼ਿਪ ਜਿਹੜੀ ਹੈ ਅਨਾਉਂਸ ਕੀਤੀ ਗਈ ਹੈ। ਲੁਧਿਆਣਾ ਦੇ ਪੱਖੋਵਾਲ ਰੋਡ ਤੇ ਇੱਕ ਨਵੀਂ ਟਾਊਨਸ਼ਿਪ ਜਿਹੜੀ ਹੈ Eldeco ਦੇ ਵੱਲੋਂ ਬਣਾਈ ਜਾਣੀ, ਪਰ ਉਸ ਨੂੰ ਲੈ ਕੇ ਜ਼ਿਆਦਾ ਰੁਝਾਨ ਜਿਹੜੇ ਨੇ ਫਿਲਹਾਲ ਦੇ ਲਈ ਦੇਖਣ ਨੂੰ ਨਹੀਂ ਮਿਲ ਰਹੇ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਜਿਹੜੇ ਵਾਅਦੇ ਪਲਾਟ ਵੇਚਣ ਦੇ ਵਕਤ ਜਿਹੜੇ ਵਾਅਦੇ ਕੀਤੇ ਜਾਂਦੇ ਨੇ, ਉਹਨਾਂ ਨੂੰ ਬਾਅਦ ਦੇ ਵਿੱਚ ਪੂਰਾ ਨਹੀਂ ਕੀਤਾ ਜਾਂਦਾ, ਜਿਸ ਦੇ ਕਾਰਨ ਰੈਜ਼ੀਡੈਂਟਸ ਵੀ ਜਿਹੜੇ ਨੇ ਕਾਫੀ ਜ਼ਿਆਦਾ ਨਿਰਾਸ਼ ਹੁੰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਨੂੰ ਬਿਜ਼ਨਸ ਕਰਨ ਦੇ ਲਈ, ਇਸ ਦੇ ਨਾਲ ਹੀ ਰਹਿਣ ਦੇ ਲਈ ਇੱਕ ਸੁਰੱਖਿਅਤ ਮਾਹੌਲ ਦੀ ਜਿਹੜੀ ਹੈ ਲੋੜ ਹੁੰਦੀ ਹੈ, ਜੋ ਕਿ ਫਿਲਹਾਲ ਦੀ ਘੜੀ ਦੇ ਵਿੱਚ ਨਹੀਂ ਮਿਲ ਰਿਹਾ ਹੈ। ਅਸੀਂ ਨਹੀਂ ਕਹਿ ਰਹੇ, ਬਲਕਿ ਲੋਕਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ। ਸੁਰੱਖਿਅਤ ਕਲੋਨੀਆਂ ਦੀ ਤਲਾਸ਼ ਜਿਹੜੀ ਹੈ ਲੋਕਾਂ ਦੇ ਵੱਲੋਂ ਲਗਾਤਾਰ ਹੀ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਇਹ ਵੀ ਕਿਹਾ ਜਾ ਰਿਹਾ ਹੈ ਕਿ ਪੁਲਿਸ ਜਿਹੜੀ ਹੈ ਸਾਰੇ ਕੰਮ ਇਕੱਲੇ ਨਹੀਂ ਕਰ ਸਕਦੀ, ਕਿਉਂਕਿ ਕਿੰਨੀ ਹੀ ਆਬਾਦੀ ਵਾਲਾ ਲੁਧਿਆਣਾ ਸ਼ਹਿਰ ਹੈ, ਪਰ ਪੁਲਿਸ ਦੇ ਵੱਲੋਂ ਸਾਰਿਆਂ ਦੀ ਸੁਰੱਖਿਆ ਜਿਹੜੀ ਕਿਤੇ ਨਾ ਕਿਤੇ ਨਹੀਂ ਕੀਤੀ ਜਾ ਸਕਦੀ। ਅਜਿਹੇ ਵਿੱਚ ਕੰਮ ਜਿਹੜੇ ਮੈਨੇਜਮੈਂਟ ਹੈ, ਮੈਨੇਜਮੈਂਟ ਦੀ ਕਿਤੇ ਨਾ ਕਿਤੇ ਜ਼ਿੰਮੇਵਾਰੀ ਬਣਦੀ ਹੈ ਕਿ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਜਿਹੜੇ ਨੇ ਕੀਤੇ ਜਾਣ, ਸਿਕਿਉਰਿਟੀ ਨੂੰ ਲੈ ਕੇ ਟੀਮਸ ਜਿਹੜੀਆਂ ਨੇ ਲਗਾਈ ਜਾਣ, ਤਾਂ ਜੋ ਰਾਤ ਦੇ ਸਮੇਂ ਅਜਿਹੀਆਂ ਵਾਰਦਾਤਾਂ ਅੰਜਾਮ ਨਾ ਹੋਣ। ਲੁਧਿਆਣਾ ਦੇ ਜਲੰਧਰ
ਸਰ, ਮੈਂ Eldeco ਡਿਊਟੀ ਕਰਦਾ।
Eldeco ਡਿਊਟੀ ਕਰਦੇ ਹੋ? ਕਦ ਤੋਂ ਡਿਊਟੀ ਕਰ ਰਹੇ ਹੋ Eldeco ਚ?
ਮੈਨੂੰ ਸਰ 1.75 ਮਹੀਨੇ ਹੋ ਗਏ।
1.75 ਮਹੀਨੇ ਹੋ ਗਏ। ਅੱਛਾ, ਕੀ ਹੋਇਆ ਕੀ ਹੈ? ਇੱਥੇ ਆਏ ਹੋ ਸਿਵਲ ਹਸਪੀਟਲ, ਮਾਮਲਾ ਕੀ ਹੈ?
ਸਰ, ਮੈਂ ਹੁਸੈਨਪੁਰੇ ਦੇ ਮੁੰਡੇ ਦੇ, ਮੈਂ ਉਹਨਾਂ ਨੂੰ ਰੋਕਿਆ ਸੀ।
ਹੁਸੈਨਪੁਰ ਦੇ ਮੁੰਡੇ ਆਏ ਸੀ ਫਿਰ ਮੋਟਰਸਾਈਕਲ ਤੇ?
ਹਾਂ, ਕਿੰਨਾਂ ਨੂੰ ਰੋਕਿਆ ਵੀ ਸ਼ਾਇਦ ਸੀ।
ਠੀਕ ਹੈ, ਤੇ ਹੁਣ ਪੁਲਿਸ ਨੂੰ ਸੂਚਿਤ ਕੀਤਾ?
ਹਾਂ, ਇੱਥੇ ਕੀਤਾ ਮੈਂ।
ਇੱਥੇ ਆ ਕੇ ਪੁਲਿਸ ਨੂੰ ਸੂਚਿਤ ਕੀਤਾ। ਕੀ ਮੰਗ ਕੀ ਕਰਦੇ ਹੋ?
ਸਰ, ਆਪਾਂ ਕਾਰਵਾਈ ਨਹੀਂ ਹੁਣ ਮੈਂ।
ਮੰਗ ਕੀ ਸੀ?
ਸਰ, ਮੈਂ Eldeco ਡਿਊਟੀ ਕਰਦਾ।
Eldeco ਡਿਊਟੀ ਕਰਦੇ ਹੋ? ਕਦ ਤੋਂ ਡਿਊਟੀ ਕਰ ਰਹੇ ਹੋ Eldeco ਚ?
ਮੈਨੂੰ ਸਰ 1.75।